ਆ ਸੁੱਤੀ ਪਈ ਆ? ਗੋਡੇ ਗੋਡੇ ਦਿਨ ਚੜ੍ਹਿਆ, ਤੈਨੂੰ ਕੋਈ ਦਿਸਦਾ ਹੀ ਨਹੀਂ ਆਪਣੇ ਆਪ ਨੂੰ? ਕੋਈ ਕੰਮ ਕਰ ਲਿਆ ਕਰ ਉੱਠ ਕੇ, ਕੋਈ ਸ਼ਰਮ ਹੀ ਨਹੀਂ ਹੈਗੀ। ਦੁਨੀਆ ਕਿਵੇਂ ਤੁਰੀ ਫਿਰਦੀ ਏ, ਆਰਾਮ ਨਾਲ ਸੁੱਤੀ ਪਈ ਏ। ਕੰਮ ਤੇਰੀ ਮਾਂ ਕਰੂਗੀ ਆ ਕੇ, ਹੈ? ਚੱਲ ਉੱਠ। ਉਧਰ ਕਿੱਧਰ ਤੁਰੀ ਜੰਨੀ ਆ? ਆ ਨੀ ਚੁੱਕ, ਮਟਕਦੀ ਫਿਰਦੀ ਆ। ਗੰਦ ਪਾਇਆ ਹੋਇਆ ਇਹਨੇ, ਕੋਈ ਪਤਾ ਹੀ ਨਹੀਂ ਕੰਮ ਕਿਵੇਂ ਕਰਨਾ ਆ। ਖਾ ਲਿਆ ਤੇ ਸੌਂ ਲਿਆ। ਚੱਜ ਤਰ੍ਹਾਂ ਤੈਅ ਲਾ ਲਾ, ਅੱਗੀ ਕਰਦੀ ਐ। ਹੁਣ ਇਹਨੂੰ ਹੀ ਕਰੀ ਜਾਣਾ। ਆ ਵੀ ਚੱਦਰ ਸੈੱਟ ਕਰ ਲੈ, ਉਹਨੂੰ ਫੂਕ ਦੇ। ਬਾਕੀ ਕੰਮ ਤੇਰੀ ਮਾਂ ਨੇ ਨਹੀਂ ਕਰਨੇ ਬਾਹਰ ਦੇ।
ਮੈਂ ਕਰਦੀ ਆ ਮੰਮੀ ਜੀ, ਮੰਮੀ ਨੂੰ ਨਾ ਬੋਲੋ।
ਆ ਮਾਂ ਨੂੰ ਨਾ ਬੋਲੋ, ਇਹ ਤਕਲੀਫ ਹੁੰਦੀ ਹੈ। ਕੰਮ ਕਰ ਲੈ ਜਾ ਕੇ। ਮਟਕਦੀ ਫਿਰੇਗੀ। ਇਹ ਨਹੀਂ ਪਤਾ ਮੈਂ ਸੁੱਤੇ ਉੱਠੇ ਉਹ ਕੰਮ ਹੀ ਕਰ ਲਵਾਂ। ਹਲੇ ਭਾਂਡੇ ਨਹੀਂ ਧੋਤੇ ਤੇਰੇ? ਜਲਦੀ ਧੋ ਲੈ, ਝਾੜੂ ਪੋਚਾ ਕਰ ਲਾ।
ਚਾਹ ਪੀ ਕੇ ਮੰਮੀ ਜੀ, ਰੋਟੀ ਖਾ ਕੇ ਲੱਗਦੀ ਆ ਮੈਂ।
ਚਾਹ ਪੀਣੀ ਏ ਤੂੰ, ਮਰੀ ਨਹੀਂ ਚੱਲੀ ਕਿਧਰੇ। ਪਹਿਲੇ ਕੰਮ ਕਰ ਲੈ, ਕੋਈ ਆ ਜਾਂਦਾ।
ਠੀਕ ਹੈ ਜੀ।
ਖਾਣ ਦੀ ਤੈਨੂੰ ਲੱਗੀ ਰਹਿੰਦੀ ਹਰ ਟਾਈਮ। ਜਲਦੀ ਕਰ ਲਾ। ਚੱਜ ਤਰ੍ਹਾਂ ਲਾ ਲਾ, ਮਰਿਆ ਵਾਂਗੂ ਲਾਉਂਦੀ ਪਈ ਐ। ਲਾ ਲੈ ਸਿੱਧੀ ਤਰ੍ਹਾਂ।
ਚੱਲ।
ਆ ਰੋਟੀ ਝੁਲਸਣ ਬਹਿ ਗਈ, ਕੱਪੜੇ ਕਿਹਨੇ ਧੋਣੇ ਆ? ਹੈਂ? ਚੱਲ ਉੱਠ, ਪਹਿਲੇ ਜਾ ਕੇ ਕੱਪੜੇ ਧੋ ਲਾ। ਜਦੋਂ ਦੇਖੋ ਖਾ ਲਿਆ, ਖਾ ਲਿਆ। ਆ ਹੁਣ ਫੇਰ ਤੂੰ ਪੜਨ ਬਹਿ ਗਈ। ਕਿਤੇ ਨਹੀਂ ਤੂੰ ਜੱਜ ਬਣਨਾ ਪੜ੍ਹ ਕੇ।
ਮੰਮੀ, ਕੰਮ ਬਹੁਤ ਦੱਸਿਆ ਹੋਇਆ ਸਕੂਲੋਂ।
ਆ ਕੰਮ ਦੱਸਿਆ ਸਕੂਲ ਵਾਲਿਆਂ ਦਾ ਡਰ ਹੈ ਤੈਨੂੰ, ਮੇਰਾ ਡਰ ਹੀ ਨਹੀਂ ਹੈਗਾ। ਭੋਰਾ ਨਹੀਂ ਸਮਝਦੀ ਤੂੰ। ਚੱਕ ਇਹਨਾਂ ਕਿਤਾਬਾਂ ਨੂੰ। ਜਦੋਂ ਦੇਖ ਕਿਤਾਬਾਂ ਚੱਕ ਕੇ ਬਹਿ ਜਾਂਦੀ। ਕੰਮ ਕਰ ਲੈ ਚੁੱਪ ਕਰਕੇ, ਚੱਲ। ਰੋਣਾ ਤੇ ਇਹਦੇ ਮ- ਧਰਿਆ ਪਿਆ, ਮਿੰਟ ਚ ਰੋਣ ਬਹਿ ਜਾਂਦੀ ਏ। ਚੱਲ ਉੱਠ, ਇੱਥੋਂ ਕੰਮ ਕਰ। ਹੈਂ? ਜਦੋਂ ਵੀ ਦੇਖ ਲੈ ਹੋ ਕੇ ਠੋਸਾ ਜਿਹਾ ਵੇਖ ਮਾਰਦੀ, ਠੁਸਕੇ ਜੇ ਮਾਰ ਕੇ ਬਹਿ ਜਾਏਗੀ। ਚੱਲ ਉੱਠ, ਕੰਮ ਕਰ। ਭੋਰਾ ਨਹੀਂ ਇਹਨੂੰ ਸਮਝ, ਕਿਤਾਬਾਂ ਲੈ ਕੇ ਪੜ੍ਹਨਾ ਇੰਨੀ।
ਨੀ ਭੈਣੇ, ਇਹ ਕੀ ਕਰਦੀ ਪਈ ਆ? ਮੈਂ ਤਾਂ ਬਾਹਰ ਲੰਘਦੀ ਪਈ ਸੀਗੀ, ਮੈਂ ਦੇਖਿਆ ਬੂਹਾ ਖੁੱਲਾ, ਇੱਥੇ ਰੌਲਾ ਪੈਂਦਾ। ਤੂੰ ਤਾਂ ਇੰਨਾ ਕਹੇ ਕੁੜੀ ਨੂੰ ਕਾਹਤੇ ਕੁੱਟਦੀ ਆ ਤੂੰ?
ਕਾਹਦਾ ਰੌਲਾ ਪੈਂਦਾ? ਤੂੰ ਕੀ ਲੈਣਾ ਵਿੱਚੋਂ?
ਕਿਉਂ ਲੈਣਾ ਕਿਉਂ ਨੀਗਾ?
ਕਿਉਂ, ਤੇਰਾ ਮਤਲਬ ਕੀ ਹੈ?
ਕੀ ਗੱਲ ਹੈ?
ਸਾਡੇ ਘਰ ਦੀ ਗੱਲ ਆ।
ਕਿਉਂ ਮਤਲਬ ਕਿਉਂ ਨੀਗਾ ਹੈ? ਤੂੰ ਜਦ ਦੇਖੋ ਕੁੜੀ ਤੇ ਅਤਿਆਚਾਰ ਕਰਦੀ ਆ, ਤੈਨੂੰ ਸ਼ਰਮ ਨਹੀਂ ਆਉਂਦੀ?
ਆਹੋ, ਤੈਨੂੰ ਬੜਾ ਤਰਸ ਆਉਂਦਾ ਏ। ਤੇਰਾ ਕੀ ਮਤਲਬ ਇੱਧਰ ਆਂਦਾ ਝਾਤੀਆਂ ਮਾਰਨ ਦਾ? ਸਾਡੇ ਘਰ ਦੀ ਗੱਲ ਹੈ, ਜੋ ਮਰਜ਼ੀ ਕਰੀਏ।
ਚੱਲ ਮੈਂ ਕਾਹਨੂੰ ਮੈਂ ਕੋਠੇ ਤੋਂ ਦੇਖਦੀ ਰੋਜ਼, ਦੇਖਦੀ ਰੋਜ਼ ਕੱਪ ਕਰਨਾ ਤੂੰ ਪਾਉਣੀ ਆ, ਤੈਨੂੰ ਸ਼ਰਮ ਜਾ ਹੈ ਨੀ ਗੀ?
ਕੋਠੇ ਤੋਂ ਵੇਖਦੀ ਐ। ਆਹੋ ਪਾਨੀ ਐ। ਸਾਡੇ ਘਰ ਦੀ ਗੱਲ ਐ, ਆਪਣੇ ਆਪਣੇ ਜਾ ਕੇ ਕੰਮ ਕਰ।
ਆ ਕੰਮ ਕਰਦੀ ਆ ਤੇ ਮੈਂ ਗੁਆਂਢ ਅਤਿਆਚਾਰ ਹੁੰਦਾ ਹੋਵੇ ਤਾਂ ਮੈਂ ਚੁੱਪ ਕਰਕੇ ਦੇਖੀ ਜਾਊਂਗੀ?
ਹਾਂ, ਕੰਮ ਕਰਦੀ ਐ। ਆਹੋ, ਆਪਣਾ ਘਰ ਵੇਖ ਜਾ ਕੇ।
ਮੈਂ ਦੇਖਿਆ ਹੋਇਆ ਆਪਣਾ ਘਰ।
ਦੇਖਿਆ ਹੋਇਆ, ਦੂਜਿਆਂ ਦੇ ਘਰ ਚ ਤੁਰੀ ਜਾਂਦੇ।
ਬਾਹਲੀ
ਹਾਂ, ਬਾਲੀ ਕੀ?
ਆ ਬਹੁਤੀ ਚੁੱਪ ਫੇਰ।
ਹਾਂ, ਮੈਂ ਉਹਦੇ ਨਾਲ ਕਰਦੀ ਆ।
ਮੇਰੀ ਗੱਲ ਸੁਣ, ਮੁੰਡਾ ਤਾਂ ਵਿਆਹਿਆ ਸੀਗਾ ਵੀ ਕੁੜੀ ਨੂੰ ਤੂੰ ਆਪਣਾ ਸ- ਸਕੀਆਂ ਮਾਵਾਂ ਵਾਲਾ ਪਿਆਰ ਦੇਵੇ, ਇਹ ਥੋੜੀ ਆ ਤੂੰ ਆ ਏਦਾਂ ਦਾ ਪਿਆਰ ਦੇਵੇ ਉਹਨੂੰ।
ਆਹੋ
ਜੁੱਤੀਆਂ ਮਾਰਦੀ ਆ, ਤੇਰਾ ਕੰਮ ਵੀ ਸਾਰਾ ਕਰਦੀ, ਤੂੰ ਜੁੱਤੀਆਂ ਮਾਰਦੀ ਉਹਦੇ।
ਆਹੋ, ਤੈਨੂੰ ਬਾਹਲਾ ਪਤਾ ਆ। ਹਾਂ, ਖਾਣ ਨੂੰ ਤੂੰ ਦਿੰਨੀ ਐ, ਕੱਪੜੇ ਤੂੰ ਦਿੰਨੀ ਐ।
ਬਾਹਲਾ ਪਤਾ ਕਿਆ ਦੇਖ ਹੀ ਲਿਆ ਵਾ ਹੁਣ ਕੱਪੜੇ ਕੇ ਕੱਲੇ ਕੱਪੜੇ ਨਾ ਨਾ ਦੇਖ।
ਹੈਂ? ਕੱਪੜੇ ਦਿੰਨੀ ਐ, ਖਾਣ ਨੂੰ ਤੂੰ ਦਿੰਨੀ ਐ, ਸਾਰਾ ਦਿਨ ਖਾਂਦੀ ਪੀਂਦੀ ਐ।
ਕੀ ਖਾਂਦੀ ਆ? ਆ ਤੇਰੇ ਭੜੋਲੇ ਵਰਗੀ ਪਈ ਸੀ, ਹੁਣ ਤਾਂ ਸੁੱਕੀ ਪਈ ਆ।
ਹਾਂ, ਕੀ ਖਾਂਦੀ ਐ? ਪਈ ਐ, ਸੁੱਕੀ ਪਈ ਐ। ਸਾਰਾ ਸਾਰਾ ਦਿਨ ਤੇਰੀ ਨਿਗਾਹ ਇੱਧਰ ਹੀ ਰਹਿੰਦੀ ਐ।
ਸਾਰਾ ਦਿਨ ਤੂੰ ਤਾਂ ਕ- ਇਹਨੂੰ ਇਹਨੂੰ ਕੁੱਟ-ਕੁੱਟ ਕੇ ਚਿੰਨਿਆ ਪਿਆ ਆ।
ਇੱਥੇ ਕੀ ਹੁੰਦਾ? ਆਹੋ, ਚਿੰਨਿਆ ਪਿਆ।
ਨਹੀਂ ਹੋਰ ਆ ਮੈਨੂੰ ਦਰਦ ਆਉਂਦਾ ਹੈ।
ਤੈਨੂੰ ਜ਼ਿਆਦਾ ਦਰਦ ਆਉਂਦਾ ਉਹਦਾ। ਹਾਂ, ਮੈਂ ਸੁੱਟੀ ਨਹੀਂ ਹੋਈ।
ਮੈਂ ਮੈਂ ਕੋਲ ਬਹਿ ਕੇ ਇਦਾਂ ਦਾ ਅਤਿਆਚਾਰ ਨਹੀਂ ਦੇ ਸਕਦੀ ਜਿਹੜਾ ਤੂੰ ਦੇਖਦੀ ਅਤਿਆਚਾਰ।
ਜਾ ਜਾ, ਆਪਣਾ ਕੰਮ ਕਰ। ਹਾਂ, ਦੇਖਿਆ ਆ ਜਾਂਦੀ ਐ, ਪਤਾ ਨਹੀਂ।
ਅੱਛਾ। ਹਾਂ, ਉਹ ਮੁੰਡੇ ਨੂੰ ਤਾਂ ਤਾਂ ਕਹਿੰਦੇ ਵਿਆਹ ਹੋਇਆ ਸੀਗਾ ਵੀ ਚੱਲ ਕੋਈ ਨਾ, ਵੀ ਮਾਵਾਂ ਵਾਲਾ ਪਿਆਰ ਮਿਲੂਗਾ। ਤੂੰ ਤਾਂ ਮਤਰਈਆਂ ਵਾਲਾ ਸਲੂਕ ਕਰਦੀ ਐ, ਇਹਨੂੰ ਕਹਿੰਦੇ ਮਤਰਈਆਂ।
ਆਹੋ, ਇਹਨੂੰ ਕਹਿੰਦੇ ਆ ਅੱਗ ਲਾ ਕੇ ਲਾਣੀ, ਆ ਕੇ ਭੜਕਾਣਾ।
ਇਹ ਚ ਅੱਗ ਲਾਉਣੀ ਆ ਕੇ?
ਹਾਂ, ਹੋਰ ਉਹਨੂੰ ਹੋਰ ਕਹਿ ਲੈ ਭੜਕਾਣਾ, ਕੀ ਨੀ ਇਹਨੂੰ ਸਾਂਭੀ।
ਤੂੰ ਥੋੜਾ ਟਾਈਮ ਰੁਕ ਜਰਾ ਕੁ, ਤੇਰੇ ਤਾਂ ਮੈਂ ਅੱਜ ਕਿੰਨ ਕੱਢ ਕੇ ਜਾਊਂਗੀ, ਤੂੰ ਦੇਖਦੀ ਜਾ।
ਆ। ਆ ਜਾ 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 ਆਪਣੇ ਘਰੇ ਜਾ, ਜ਼ਿਆਦਾ ਨਹੀਂ ਬੋਲਣ ਦੀ ਲੋੜ, ਇੱਥੋਂ ਨਿਕਲ।
ਹਾਂ, ਤੈਨੂੰ ਤਾਂ ਚੰਗੀ ਤਰ੍ਹਾਂ ਠੋਕਦੀ ਆ ਮੈਂ। ਨਿਕਲਾ ਕਿਉਂ?
ਹਾਂ,
ਤੈਨੂੰ ਅੱਜ ਤੇਰਾ ਅਰਦਾਸਾ ਸੁੱਟ ਕੇ ਜਾਊਂ ਮੈਂ।
ਉਹ ਜਾ ਜਾ, ਕੰਮ ਕਰ ਆਪਣਾ ਕੀਤਾ ਹੋਇਆ।
ਆ ਕੰਮ ਕਰ ਤੂੰ, ਆ ਕੀਤਾ ਹੋਇਆ ਜਿਹੜਾ ਤੂੰ ਉਹਦੇ ਤੇ ਅਤਿਆਚਾਰ ਕਰ ਕਰਕੇ ਕੁੜੀ ਦਾ ਬੁਰਾ ਹਾਲ ਕੀਤਾ ਆ।
ਆਹੋ, ਆਪਣਾ ਕੰਮ ਕਰ।
ਆ ਤੈਨੂੰ ਤਾਂ ਹੁਣ ਖਿੱਚ ਕੇ ਦਿਖਾਉ ਮੈਂ, ਤੂੰ ਦੇਖਦੀ ਰਹਿ ਤੇਰਾ ਹਾਲ ਕੀ ਕਰਦੀ ਆ।
ਹਾਂ, ਦੇਖਿਆ ਹੋਇਆ ਮੈਂ। ਚੱਕਦੀ ਮੂੰਹ, ਚੱਲ ਮੇਰੇ ਵ- ਇੱਥੇ ਆਪਣਾ ਕੰਮ ਕਰ।
ਆਉਣਾ ਕਿਉਂ ਨੀਗਾ? ਜਿਹੜੇ ਤੂੰ ਹਾਲ ਕੀਤੇ ਉਹ ਕੁੜੀ ਦੇ, ਮੈਂ ਨੀ ਗੁਆਂਢ ਵਿੱਚ ਆ ਕੰਮ ਲੱਛਣ ਹੋ ਗਿਆ ਜਿਹੜਾ ਤੂੰ ਕਰ।
ਕੀਤੇ ਆ। ਹਾਂ, ਸਿੱਧੀ ਜਾ, ਆਪਣਾ ਕੰਮ ਕਰ। ਚੱਲ ਨੀ ਉੱਠ ਇੱਥੋਂ, ਤੇਰੇ ਹੀ ਸਾਰੇ ਸਿਆਪੇ ਪਾਏ ਹੋਏ ਨੇ। ਜਿਹੜਾ ਆਂਦਾ ਪਤਾ ਨੀ ਕਿਹਦੇ ਕਿਹਦੇ ਨਾਲ ਇਹਨੇ ਲੜਵਾਣਾ ਹਾਲੇ। ਬਹਿ ਜਾਂਦੀ ਇੱਥੇ। ਚੱਲ ਉੱਠ, ਚੱਲ ਇੱਥੇ, ਚੱਲ ਅੰਦਰ, ਚੱਲ ਜਾ ਕੇ ਕੰਮ ਕਰ।
ਬੜੀ ਲੱਗਦੀ ਆ ਬੈਗ ਰੱਖਣ ਦੇ ਪਰ।
ਸ਼ੁਕਰ ਹੈ,
ਆਹਾ, ਹੋਰ ਸੁਣਾ ਭੈਣਾ?
ਸ਼ੁਕਰ ਹੈ ਮੇਰੀ ਭੈਣ ਆਈ ਹੈ।
ਆਹਾ,
ਹੋਰ ਸੁਣਾ।
ਨਹੀਂ ਵਧੀਆ ਨੀ ਭੈਣਾ। ਮੈਂ ਤੇ ਨਾ ਇੱਕ ਤੇ ਘਰੋਂ ਬੜੀ ਪਰੇਸ਼ਾਨ ਜਿਹੀ ਸੀ, ਮੈਂ ਕਿਹਾ ਆਪਣੀ ਭੈਣ ਨੂੰ ਮਿਲ ਆਵਾਂ, ਨਾਲੇ ਗਰਮੀ ਹੈਗੀ ਆ, ਦੋ ਚਾਰ ਦਿਨ ਰਹਿਣ ਨੀ ਆ।
ਐਵੇਂ ਹਾਂ, ਉਹ ਵਧੀਆ ਕੀਤਾ।
ਆਹ ਘਰਾਂ ਦੇ
ਐਵੇਂ ਬਾਹਰ ਕਿਸੇ ਕੋਲ ਬਹਿਣ ਨਾਲ ਖਲੋਣ ਨਾਲੋਂ ਹਨਾ, ਹਾਂ, ਆਪਾਂ ਦੁੱਖ ਸੁੱਖ ਰਲ ਕੇ ਕਰਾਂਗੀਆਂ।
ਆਪਣੇ ਭੈਣ ਭਰਾਵਾਂ ਦੇ ਘਰ ਆਇਆ ਜਾਂਦਾ। ਹੋਰ ਓਹੋ, ਹੋਰ ਕੀ ਭੈਣਾ?
ਚੰਗਾ ਸਗੋਂ ਚੰਗ- ਮੈਨੂੰ ਤਾਂ ਬਹੁਤ ਚੰਗਾ ਲੱਗਿਆ ਤੂੰ ਆ ਗਈ, ਇੰਨੀ ਖੁਸ਼ੀ ਹੋਈ ਨਾ। ਹੋਰ ਸੁਣਾ।
ਹੋਰ ਵਧੀਆ ਵਧੀਆ, ਤੁਸੀਂ ਸੁਣਾਓ, ਸਭ ਠੀਕ ਠਾਕ ਆ?
ਹਾਂ, ਬਸ ਠੀਕ ਆ, ਠੀਕ ਆ।
ਭਾਜੀ ਦਾ ਕੀ ਹਾਲ, ਜੀਜਾ ਜੀ ਦਾ ਠੀਕ ਆ?
ਹਾਂ, ਸਭ ਠੀਕ ਠਾਕ ਆ।
ਚਲੋ ਸ਼ੁਕਰ ਆ।
ਪਾਣੀ ਲਿਆ ਨੀ?
ਓ ਹੋ ਹੋ ਹੋ,
ਗਰਮੀ ਕਿੰਨੀ ਹੋ ਗਈ।
ਸਤਿ ਸ਼੍ਰੀ ਅਕਾਲ। ਬੜੀਆਂ ਮੀਡੀਆਂ ਮੋਡੀਆਂ ਕੀਤੀਆਂ ਪਈਆਂ ਆ ਹੈ।
ਮੈਂ ਤਾਂ ਇਹਦੀਆਂ ਮੇਡੀਆਂ ਵੇਖੀਆਂ ਹੀ ਨਹੀਂ, ਪਤਾ ਨਹੀਂ ਕਿਹੜੇ ਵੇਲੇ ਕਰਕੇ ਬਹਿ ਜਾਂਦੀ ਏ।
ਜੇ ਧਿਆਨ ਰੱਖਿਆ ਕਰ, ਸਮਝੀ ਗੱਲ?
ਰੱਖ ਦੇ ਇੱਥੇ ਟਰੇ ਆ ਨਾ ਆ, ਇਹਨਾਂ ਨੂੰ ਖੋਲ ਛੱਡ ਮਿੱਡੀਆਂ ਨੂੰ।
ਬਹੁਤੀ ਖੋਲ।
ਵਿਹਲੀ ਬੈਠੀ ਪਤਾ ਨਹੀਂ ਕੀ ਕਰਦੀ ਏ।
ਚੱਲ ਦਫਾ ਕਰ ਪਰਾਂ, ਪਾਣੀ ਪੀ, ਰਹਿਣ ਦੇ।
ਹਾਂ, ਜਦੋਂ ਦੇਖਣੀ ਆ ਕਦੇ ਕਦੀ ਮਿੱਡੀਆਂ, ਕਦੀ ਕੁਛ, ਕਦੀ ਕੁਛ, ਇਹੀ ਕੰਮ ਐ ਇਹਦੇ।
ਬਹੁਤੀ ਬਹੁਤੀ ਛੋਟ ਦਿੱਤੀ ਦੀ ਆ।
ਜਾ ਹੁਣ ਚੱਲ। ਤੂੰ ਪੀ ਭੈਣੇ, ਪਾਣੀ ਪੀ, ਇਹਦੇ ਕੋਲ ਕਰਾਵਾਂਗੇ।
ਆਹੋ।
ਹਾਂ, ਕੰਮ ਕਰਾਵਾਂਗੇ। ਵਿਹਲੀ ਫਿਰਦੀ ਸਾਰੀ ਦਿਹਾੜੀ।
ਓਏ ਹੋਏ ਹੋਏ।
ਭੈਣ ਗੱਲ ਸੁਣ, ਹੁਣ ਤੂੰ ਆਈ ਆ, ਇਹਨੂੰ ਤਾਂ ਆਪਾਂ ਜੋ ਕੁਝ ਕਹਿਣਾ ਸੀ ਕਹਿ ਲਿਆ।
ਬੋਲੋ। ਹਾਂਜੀ। ਮੈਨੂੰ ਨੀ ਚੰਗੀ ਲੱਗਦੀ ਹੈਂ, ਸਿੰਮੀ।
ਨਹੀਂ ਚੰਗੀ ਲੱਗਦੀ, ਗੱਲ ਤਾਂ ਸੁਣ ਲੈ ਮੇਰੀ।
ਹਾਂ ਹਾਂ, ਬੋਲ।
ਇਹਦੇ ਪਿਓ ਨੇ ਆ ਜਾਣਾ ਸ਼ਾਮ ਨੂੰ, ਉਹਦੇ ਸਾਹਮਣੇ ਨਾ ਕੋਈ ਗੱਲ ਕਰੀ।
ਤੇ ਆਈ ਜਾਵੇ, ਮੈਨੂੰ ਕੀ ਲੋੜ ਪਈ ਆ ਉਹਨੂੰ ਗੱਲ ਕਰਨ ਦੀ?
ਹਾਂ, ਨਹੀਂ ਫਿਰ ਉਹ ਨਹੀਂ ਨਾ ਸੁਣਦਾ, ਉਹ ਨਹੀਂ ਸੁਣਦਾ ਇਹਦੇ ਬਾਰੇ।
ਹਾਂ।
ਇਹਦੇ ਪਿਓ ਨੂੰ ਨਹੀਂ ਪਤਾ ਲੱਗਣਾ ਚਾਹੀਦਾ ਹਨਾ।
ਹੂੰ, ਚੱਲ ਮੈਨੂੰ ਕੀ ਲੋੜ ਪਈ ਆ?
ਕਹਿਣਾ ਨਹੀਂ ਇਹਨੂੰ ਕੋਈ ਕੰਮ ਦਾ, ਕੋਈ ਕੁਛ ਨੀ, ਇਹਨੂੰ ਤਾਂ ਹੈ ਨਹੀਂ।
ਚੱਲ ਕੋਈ ਨੀ, ਚੱਲ ਛੱਡ ਪਰਾਂ, ਬਾਅਦ ਵਿੱਚ ਬਾਅਦ ਵਿੱਚ ਕਰਾਂਗੇ ਇਹਦੀ, ਬਾਅਦ ਵਿੱਚ ਕਰਾਂਗੇ।
ਹਾਂ, ਉਹਦੇ ਸਾਹਮਣੇ ਨਾ ਗੱਲ ਕਰੀ, ਬਾਅਦ, ਹਾਂ, ਬਾਅਦ ਵਿੱਚ ਕਰਾਂਗੇ।
ਅੱਛਾ ਮੇਰੀ ਗੱਲ ਸੁਣ, ਸ਼ੋਪਿੰਗ ਤੇ ਮੈਂ ਕਰਨੀ ਸੀ ਥੋੜੀ ਜਿੰਨੀ, ਜੇ ਟਾਈਮ ਹੈਗਾ ਤੇ ਚੱਲ ਕੁਛ ਲਵਾਂਗੇ ਹੀ ਸਮਾਨ, ਤੈਨੂੰ ਵੀ ਲੈ ਦੂੰ ਸੂਟ ਤੇ ਹੋਰ ਇਹਦੇ ਵਾਸਤੇ ਨੀ ਮੈਂ ਕੁਛ ਵੀ ਲੈਣਾ ਸਿੰਮੀ ਵਾਸਤੇ।
ਹੁਣ ਤੂੰ ਕੀ ਲੈਣ ਜਾਣਾ ਆ? ਜੀ ਚੱਲ ਫਿਰ ਆਪਾਂ ਅੱਜ ਲੈ ਹੀ ਆਨੇ ਆ। ਨਹੀਂ, ਇਹਨੂੰ ਦੱਸਣਾ ਹੀ ਨਹੀਂ ਅਸੀਂ ਕੀ ਲੈਣ ਚੱਲੇ ਆ।
ਆਹੋ ਚੱਲ ਤੁਰ ਚੱਲ।
ਹਾਂ, ਕਹਿ ਜਾਂਦੀ ਆਪੇ ਕੰਮ ਕਰ ਰੱਖੇਗੀ, ਤੇਰੇ ਕੱਪੜੇ ਧੋ ਰੱਖੇਗੀ। ਕਹਿ ਕੇ ਜਾਂਦੀ ਆ, ਚੱਲ
ਹੋਰ ਆਹ ਸਵੇਰੇ ਪਤਾ ਮੈਂ ਪਾਣੇ ਆ।
ਚੱਲ।
ਚੰਗਾ ਚੱਲ ਨੀ ਭੈਣਾ।
ਗੋਲ ਗੱਪੇ ਵੀ ਖਵਾਵਾਂਗੀ ਤੈਨੂੰ, ਕਿੰਨੀਆਂ ਚੀਜ਼ਾਂ ਖਵਾਵਾਂਗੀ।
ਆਪਾਂ ਦੋਵੇਂ ਲੈ ਕੇ ਆਵਾਂਗੇ।
ਚੱਲ ਆ ਚੱਲੀਏ।
ਹੁਣ ਕਹਿ ਤਾਂ ਲਵਾਂ।
ਤੂੰ ਰਹਿਣ ਦੇ ਤੂੰ, ਚੱਲ ਆਵਾਜ਼ ਮਾਰ ਦੇ।
ਉਹ ਨਹੀਂ, ਇਹਨੂੰ ਆਵਾਜ਼ ਦੇ ਲਵਾਂ। ਨਹੀਂ ਸਿੰਮੀ, ਕੱਪੜੇ ਧੋ ਰੱਖੀ, ਕੰਮ ਕਰ ਰੱਖੀ, ਅਸੀਂ ਆਉਂਦੇ ਆ, ਥੋੜਾ ਜਿਹਾ ਬਾਜ਼ਾਰ ਦਾ ਕੰਮ ਕਰ ਆਈਏ।